ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਰਾਏ ਸਾਂਸੀ ਤੋਂ ਢਿੱਲੋਂ ਡੇਅਰੀ ਫਾਰਮ ਤੇ। ਤੇ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ 3 ਪਸ਼ੂ ਵਿਖਾਵਾਂਗੇ, 2 ਵਹਿੜਾਂ ਤੇ 1 ਝੋਟੀ ਆ। ਤੇ ਵਹਿੜਾਂ ਦੋਵੇਂ ਤੋਕੜਾਂ ਗੱਭਣਾਂ ਵਾ ਤੇ ਝੋਟੀ ਬਿਲਕੁਲ ਤਿਆਰ ਆ। ਤੇ ਆਪਾਂ ਪਹੁੰਚੇ ਆ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਆ ਆਪਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਹਾਂਜੀ, ਕਿਰਪਾ ਜੀ ਵਾਹਿਗੁਰੂ ਦੀ।
ਵਧੀਆ ਜੀ ਵੀਰ ਜੀ।
ਤੇ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਵੀਰ ਜੀ। ਏਅਰਪੋਰਟ ਤੋਂ 1 ਕਿਲੋਮੀਟਰ ਨਾਲ ਹੀ ਆਪਣਾ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਹਾਂਜੀ, 8264445125 ਭਾਜੀ।
ਫੋਨ ਨੰਬਰ? ਠੀਕ ਹੈ ਜੀ।
ਹਾਂਜੀ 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 ਭਾਜੀ।
ਤੇ ਕਰੀਏ ਸ਼ੁਰੂਆਤ ਫਿਰ? ਆਹ ਝੋਟੀ ਤੋਂ ਕਰ ਲਈਏ, ਦੱਸਿਓ ਪਹਿਲੇ ਨੰਬਰ ਤੇ।
ਇਹ ਝੋਟੀ ਦਾ ਭਾਜੀ ਸੂਆ ਇਹ ਦੂਜਾ।
ਅੱਛਾ ਜੀ,
ਪਹਿਲੇ ਸੂਏ ਵੀਰ ਨੇ ਕਿਹਾ 10 ਕਿਲੋ 11 ਕਿਲੋ ਦੁੱਧ ਚਵਾਉਂਦੀ ਰਹੀ ਆ। ਤੇ ਟਿੱਪਣ ਬੜੀ ਪਾਸ ਸ਼ਹਿਰ ਜੰਮਿਆ ਆਉਣ ਦੇ ਕਰਮ ਵਾਲੀ ਤੂੰ ਚੱਡਾ ਲਾ ਜੂਗੀ ਜੇ 10 ਦਿਨ ਕੋਈ ਵੀਰ ਸਾਂਭ ਲਏ।
ਠੀਕ ਹੈ, ਠੀਕ ਹੈ ਜੀ। ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ 10 ਕੁ ਦਿਨਾਂ 'ਚ ਖੜਦੀ ਆ ਕਿ?
ਹਾਂਜੀ, ਤੇ ਪੂਰੀ ਪਿੱਠ ਪੂੜਾ ਲੱਗਾ ਏ ਭਾਜੀ, ਕੱਦ ਵਜਨ ਵਾਲੀ ਵੱਡੀ ਝੋਟੀ ਏ।
ਚੈੱਕ ਕਰ ਸਕਦੇ ਵੀਰ ਜੀ, ਪਿੱਠ ਪੁੜੇ ਦੀ ਬਹੁਤ ਹੀ ਚੰਗੀ ਆ ਤੇ ਜੈਡ ਬਲੈਕ ਦੇ ਵਿੱਚ ਆ ਗਈ ਆ।
ਨਿੱਕੀ ਨਿੱਕੀ ਸਿੰਗੀ ਲੱਗੀ, ਇੱਕ ਰੰਗ ਵਾਲੀ ਝੋਟੀ ਏ।
ਠੀਕ ਹੈ, ਠੀਕ ਹੈ। ਲਓ ਭਾਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਸ਼ਾਨਦਾਰ ਆ। ਤੇ ਪਿਛਲੇ ਸੂਏ ਦਾ 10 ਤੋਂ 11 ਲੀਟਰ ਦੁੱਧ ਵੀਰ ਕਹਿੰਦਾ ਕਿ ਚਵਾਇਆ ਵਾ ਇਹਨੇ। ਬਾਕੀ ਢਿੱਲਾਂ ਢੁੱਲਾਂ ਤੁਸੀਂ ਚੈੱਕ ਕਰ ਸਕਦੇ ਜੇ, ਹਵਾਨੇ ਤੇ ਚੰਗੀਆਂ ਵਾ, ਜੇ ਸੂਣ ਤੱਕ ਹਵਾਨਾ ਬਣਾ ਲੈਣਾ ਚੰਗਾ। ਤੇ ਦਿਨ ਲੈ ਜੂਗੀ ਅਜੇ 10 ਹੋਰ।
10 ਦਿਨ ਲੈ ਜੂ ਭਾਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ, ਸਿੰਗ ਵੀ ਬਿਲਕੁਲ ਨਿੱਕਾ ਨਿੱਕਾ ਜਿਹਾ ਲੱਗਾ ਵਾ। ਤੇ ਲਾਗੇ ਨੂੰ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਵੀ ਚੈੱਕ ਕਰਾ ਦਿੰਦੇ ਆ, ਬਹੁਤ ਸ਼ਾਨਦਾਰ ਆ।
ਸੋਹਣੀ ਝੋਟੀ ਭਾਜੀ, ਫੇਸ ਕੁਆਲਿਟੀ ਵਿਖਾ ਦਈਏ।
ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ। ਤੇ ਆਜੋ ਹੁਣ ਆਪਾਂ ਲਾਗੇ ਨੂੰ ਤੁਹਾਨੂੰ ਦਿਖਾਉਂਦੇ ਆ ਥਣਾਂ ਦਾ ਸਾਈਜ਼ ਗੈਪ। ਹਾਂਜੀ ਵੀਰ ਜੀ, ਕਰ ਸਕਦੇ ਤੁਸੀਂ ਚੈੱਕ ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਸ਼ਾਨਦਾਰ ਆ।
ਇਹ ਭਾਜੀ ਇੱਕੋ ਰੱਖੀ ਵੀਰ ਨੇ ਝੋਟੀ, ਉਹਨੇ ਇੱਕ ਰੱਖੀ ਤੇ ਬੰਦੇ ਦੋ ਰੱਖੇ ਸਾਂਭਣ ਨੂੰ, ਸੇਵਾ ਕਰਨ ਨੂੰ।
ਅੱਛਾ ਜੀ, ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ ਹੋਰ ਹਾਂਜੀ, ਵੀਡੀਓ ਆਪਣੀ ਵੀਰ ਵੇਂਹਦਾ ਹੀ ਵੇਂਹਦਾ ਆ।
ਰੀਝ ਨਾਲ ਸਾਂਭੀ ਆ ਗਏ ਫਿਰ।
ਉਹ ਆਂਦਾ ਭਲਾ ਡੰਗਰ ਲਵਾਂ ਮੈਂ ਨਾਲ ਲਵਾਂ, ਵੀਡੀਓ ਮੈਂ ਜ਼ਰੂਰ ਵੇਖਣੀ ਆਪਣੇ ਭਾਊ ਫਾਰਮ ਦੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਚਲੋ ਧੰਨਵਾਦ ਹੈ ਵੀਰ ਦਾ ਫਿਰ।
ਹਾਂਜੀ ਹਾਂਜੀ,
ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਵੇਖ ਲਓ ਭਾਜੀ, ਮੁੱਲ ਤੇ ਝੋਟੀ ਦਾ ਭਲਾ 95 ਕਰੀਏ, ਲੱਖ ਕਰੀਏ, 90,000 ਦੀ ਝੋਟੀ ਦੇ ਦਈਏ ਤੇ ਕਰ ਦਈਏ ਮਾਨਤਾਨ।
ਅੱਛਾ ਜੀ, ਛੱਡ ਦਈਏ 2000 ਮੈਂ ਦੇਣਾ।
88,000 ਦੀ ਦੇ ਦਈਏ, ਧਿਆਨ ਨਾਲ ਹੀ ਕਰ ਦਈਏ।
ਆਹੋ, ਹਾਂ ਨਹੀਂ ਫਿਰ ਕਰ ਦੋ।
ਹਾਂ ਨਾ ਹੀ ਭਾਜੀ 85,000 ਦੀ ਝੋਟੀ ਦੇ ਦਾਂਗੇ। ਤੁਹਾਨੂੰ ਪਤਾ ਨਹੀਂ ਇਹਨੇ ਮੁੱਲ ਕੀਤੇ ਹੋਣ ਤੇ ਫਿਰ 10 ਮਿੰਟਾਂ 'ਚ ਪਹਿਲੇ ਫੋਨਾਂ ਦੇ ਮਾਲ ਵੇਚ ਜਾਂਦਾ।
ਨਹੀਂ ਨਹੀਂ, ਬਿਲਕੁਲ ਸਹੀ ਗੱਲ ਆ, ਵੇਖ ਜਾਂਦਾ ਵੇਖ ਜਾਂਦਾ। ਲਓ ਬਾਈ ਜੀ 85।
ਹਾਂਜੀ, ਜ਼ਿਆਦਾ ਕਰੀਏ ਫਿਰ ਆਪਾਂ ਵੀ ਲੋਕ ਕਸਾਈ 'ਚ ਪੈ ਜਾਂਦੇ ਆ।
ਨਹੀਂ ਨਹੀਂ, ਵਧੀਆ ਵਧੀਆ। ਚਲੋ ਜਿਹੜਾ ਦਿੱਤਾ ਆਪਣਾ ਲੈਣ ਦੇਣ ਵਾਲਾ ਮੁੱਲ ਤੇ ਫਿਰ ਹਾਂ
ਹਾਂਜੀ, ਬਾਕੀ ਠੰਡੇ ਸੁਭਾਅ ਦੀ ਝੋਟੀ ਏ, ਜਿਸ ਤਰ੍ਹਾਂ ਮਰਜ਼ੀ ਕੋਈ ਗੱਲਬਾਤ ਨਹੀਂ।
ਠੀਕ ਹੈ। ਲਓ ਬਾਈ ਜੀ, ਦੂਜਾ ਸੂਆ ਸੂਣਾ ਵਾ ਤੇ ਦਿਨ 10 ਲੈ ਜੂਗੀ ਤੇ 85,000 ਵੀਰ ਨੇ ਮੁੱਲ ਕਰਤਾ ਵਾ। ਤੇ ਬਾਕੀ ਮੌਕੇ ਤੇ ਚਲੋ ਮਾਣ ਤਾਨ ਹੋ ਜਾਊਗਾ।
ਭਲਾ ਕੋਈ ਵੀਰ ਵੇਚਣ ਵਾਲਾ ਲੈ ਜੇ ਭਾਜੀ, ਝੋਟੀ 90 95 ਦੀ ਵਿਕਦੀ ਆ, 4 ਦਿਨ ਸਾਂਭ ਕੇ ਜਿਹਨੂੰ ਮਰਜ਼ੀ ਵੀਰ ਦੇ ਦੇ।
ਬਿਲਕੁਲ ਸਹੀ ਗੱਲ ਆ, ਸਹੀ ਗੱਲ ਹੈ ਜੀ।
ਬਾਜ਼ਾਰ ਬੜਾ ਤੇਜ਼ ਆ ਮਈਆਂ ਦਾ ਬਾਹਰ ਭਾਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਜੈਡ ਬਲੈਕ ਤੇ ਆਜੋ ਹੁਣ ਦੂਜੇ ਨੰਬਰ ਤੇ। ਦੱਸਿਓ ਵੀਰ ਜੀ ਇਹਦੇ ਬਾਰੇ।
ਆ ਵੈੜ ਭਾਜੀ ਪਹਿਲੇ ਸੂਏ ਸੂਈ ਏ, ਦੂਜੇ ਸੂਣਾ, 4 ਮਹੀਨੇ ਚੈੱਕ ਪਾਸ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਤੇ ਆਪਾਂ ਕੱਲ ਚੈੱਕ ਪਾਸ ਕਰਾਇਆ, ਟੀਕਾ ਠੰਡਾ ਲਵਾ ਦਾ, ਇਹਦੇ ਆਪਣੀ 5 ਦਿਨਾਂ ਦੀ ਗਰੰਟੀ ਹੈ। 5 ਦਿਨਾਂ ਦੇ ਵਿੱਚ ਕੋਈ ਵੀਰ ਆਪਣੀ ਚੈੱਕ ਪਾਸ ਕਰਾਵੇ।
ਠੀਕ ਹੈ, ਠੀਕ। ਅੱਛਾ ਅੱਛਾ, ਠੀਕ ਹੈ। ਲਓ ਬਾਈ ਜੀ, 4 ਮਹੀਨਿਆਂ ਦੀ ਚੈੱਕ ਪਾਸ ਆ ਤੇ ਕੱਦ ਵਜਨ ਦੀ ਇਹ ਵੀ ਚੰਗੀ ਆ ਤੇ ਕ੍ਰੋਸ ਦੇ ਵਿੱਚ ਆ ਗਈ ਆ। ਤੇ ਦੁੱਧ ਦਿੰਦੀ ਆ ਵੀਰ ਜੀ?
ਦੁੱਧ ਵੀ ਜੀ ਦੋਵਾਂ ਟਾਈਮਾਂ ਦਿੰਦੀ ਹੈ 5 ਕਿਲੋ।
ਅੱਛਾ ਜੀ, ਲਓ ਬਾਈ ਜੀ, 5 ਲੀਟਰ ਦੁੱਧ ਵੀ ਰੈਡੀ ਆ ਤੇ ਮਿਲਦੀ ਫਿਰ ਐਂ।
ਐ ਪਹਾੜਾ ਪਾ ਕੇ ਭਾਜੀ, ਜੂੜ ਪਾ ਕੇ ਥੱਲੇ ਬਹਿ ਜੀਦਾ ਜੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਦੁੱਧ ਭਾਈ 7-8 ਕਿਲੋ ਫੇਰ ਕਰ ਜਾਣਾ ਇਹਨੇ ਵੈੜ ਨੇ।
ਤੇ ਸੱਜਣ ਨੇ ਕਿੰਨਾ ਕੁ ਚਵਾਇਆ ਦੁੱਧ? ਅੱਛਾ ਜੀ।
ਇਹ ਨਾ ਇਹ ਜਿਆਦੇ ਮਾਲ ਚ 4 ਦਿਨ ਖਲ ਵੰਡ ਖਾਦਾ, 7-8 ਕਿਲੋ ਰਮਾਨ ਨਾਲ ਦੇਈ ਜਾਣਾ ਇਹਨੇ।
ਠੀਕ ਹੈ। ਤੇ ਸੱਜਣ ਨੇ ਕਿੰਨਾ ਕੁ ਚਵਾਇਆ ਸੀ ਦੁੱਧ?
ਸੱਜਰ ਭਾਈ 13-14 ਲੀਟਰ ਆਂਦੇ ਜੇ ਚੋਂਦੀ ਰਹੀ ਹੈ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 13-14 ਲੀਟਰ ਵਾਲੀ ਵਹਿੜ ਆ ਤੇ ਚਲੋ ਗਾਂ ਵਾਧੇ ਵੰਡੀ ਆ।
ਹਾਂਜੀ, ਤੋਕੜ ਗੱਬਣ ਦਾ ਭਾਜੀ ਫਾਇਦਾ ਹੀ ਫਾਇਦਾ ਵਾ, ਜਿੰਨੇ ਦੇ ਇਹਨੇ ਤੂੜੀ ਪੱਠੇ ਖਾਣੇ ਓਨੇ ਦਾ ਇਹਨੇ ਰੋਜ਼ ਆਪਣੀ ਐਵਰੇਜ ਕੱਢੀ ਜਾਣੀ।
ਹਾਂਜੀ ਹਾਂਜੀ ਹਾਂਜੀ, ਕੱਢੀ ਜਾਣੀ, ਸਹੀ ਗੱਲ ਹੈ ਜੀ।
ਹਾਂਜੀ,
ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਭਾਈ 25,000 ਜੀ, 22,000 ਦੀ ਦੇ ਦਈਏ ਤੇ ਕਰਨਾ ਮਾਨ ਤਾਨ
ਕਰ ਦਈਏ ਮੈਂ ਤਾਂ ਨਾ 20 ਦੀ ਪੂਰੇ ਫਿਰ।
ਦੇ ਦਾਂਗੇ ਵੀਰ ਜੀ, ਜੇ ਤੁਸੀਂ ਕਹਿ ਦੋ ਤੇ 20,000 ਪੂਰੇ।
ਠੀਕ ਹੈ। ਲਓ ਬਾਈ ਜੀ, 20,000 ਦੀ ਬਿਲਕੁਲ ਜਾਇਜ਼ ਮੁੱਲ ਕਰਤਾ ਵਾ ਤੇ ਨਿੱਕੇ ਨਿੱਕੇ ਰੇਟ ਆ ਵੀਰ ਦੇ। ਤੇ ਆਜੋ ਹੁਣ ਤੀਜੇ ਨੰਬਰ ਤੇ ਚੰਗੇ ਤਕੜੇ ਕੱਦ ਕਾਠ ਵਾਲੀ।
ਬਾਕੀ ਆ ਭਾਜੀ ਪੂਰੀ ਵੱਡੀ ਵੈੜ ਜੇ, ਸੱਜਰ 24-25 ਕਿਲੋ ਦੁੱਧ ਘਰ ਵਾਲਿਆਂ ਕਾ ਚੋਂਦੇ ਰਹੇ ਆ, ਤੇ ਐਤਕੀ ਦੂਜਾ ਸੂਆ ਜੇ ਤੇ 5 ਮਹੀਨਿਆਂ ਦੀ ਚੈੱਕ ਪਾਸ ਜੀ।
ਹਾਂਜੀ ਹਾਂਜੀ। ਅੱਛਾ ਅੱਛਾ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਦੁੱਧੋਂ ਭਾਜੀ ਛੱਡੀ ਹੈ, ਹੁਣ ਥੋੜੇ ਦਿਨ ਹੋਏ ਛੱਡੀ ਨੂੰ, 2-4 ਦਿਨ ਹੀ ਹੋਏ ਆ।
ਅੱਛਾ, ਠੀਕ ਹੈ। ਲਓ ਬਾਈ ਜੀ, ਦੁੱਧ ਤੋਂ ਛੱਡਤੀ ਆ ਵੀਰ ਨੇ ਤੇ 5 ਮਹੀਨਿਆਂ ਦੀ ਚੈੱਕ ਪਾਸ ਆ ਇਹ।
ਇਹ ਵੀ ਭਾਜੀ ਫਾਇਦੇਮੰਦੀ ਵੈੜ ਆ,
ਹਾਂਜੀ ਹਾਂਜੀ। ਤੇ ਸੱਜਣ ਨੇ 23-24 ਲੀਟਰ ਦੁੱਧ ਚਵਾਇਆ ਵਾ ਤੇ ਕੱਦ ਵਜਨ ਤੁਸੀਂ ਚੈੱਕ ਕਰ ਸਕਦੇ, ਬਹੁਤ ਹੀ ਚੰਗਾ ਵਾ, ਚੰਗੇ ਤਗੜੇ ਕੱਦ ਕਾਠ।
ਵੱਡੀ ਵੈੜ ਆ ਭਾਜੀ ਪੂਰੀ ਦੇ। ਥਣ ਦਾ ਸਾਈਜ਼ ਆ ਵਿਖਾ ਦਿਓ ਕਿੱਡਾ ਸੋਹਣਾ ਲੱਗਾ, ਕਿੱਡਾ ਮੋਟਾ ਥਣ ਲੱਗਾ ਚਵਾਈ ਵਾਲਾ।
ਹਾਂਜੀ ਹਾਂਜੀ। ਠੀਕ ਹੈ। ਲਓ ਬਾਈ ਜੀ, ਲਾਗੇ ਤੁਸੀਂ ਕਰ ਸਕਦੇ ਜੀ ਚੈੱਕ, ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਇਹਦਾ ਵੀ ਚੰਗਾ ਵਾ। ਤੇ ਇਹ ਵੀ ਕੋਈ ਵੀਰ ਭਰਾ ਸਾਂਭ ਵਾਲਾ ਲੈ ਜਾਊਗਾ ਤੇ ਚਲੋ ਇਹ ਵੀ ਗਾਂ ਰਕਮ ਦੀ ਚੀਜ਼ ਬਣ ਜਾਣੀ ਆ। ਤੇ ਚੈੱਕ ਕਰ ਸਕਦੇ ਜੇ ਤੁਸੀਂ, ਬਹੁਤ ਹੀ ਜ਼ਿਆਦਾ ਅਡਰ ਕੁਆਲਿਟੀ ਸ਼ਾਨਦਾਰ ਹੈ। ਬਾਕੀ ਦੁੱਧ ਵੀਰ ਨੇ ਛੱਡਤੀ, ਦੁੱਧੋਂ ਛੱਡਤੀ ਆ।
ਬਾਕੀ ਭਾਜੀ ਪੰਜਾਂ ਦੀ ਗੱਭਣ ਹੋਈ ਆ, 4 ਮਹੀਨੇ ਜਿਹੜਾ ਵੀ ਇਹਨੂੰ ਸਾਂਭ ਲੂਗਾ ਨਾ, ਪੱਠੇ ਪਾ ਲੂਗਾ ਚੰਗੀ ਤਰ੍ਹਾਂ ਹੀ, ਤਿਆਰ ਹੋਈ ਤੁਹਾਨੂੰ ਪਤਾ ਵੈੜ 60-65 ਹਜ਼ਾਰ ਦੀ ਜੀ।
ਹਾਂਜੀ ਹਾਂਜੀ ਹਾਂਜੀ, ਹੈਗੀ ਹੈਗੀ, ਸਹੀ ਗੱਲ ਹੈ।
ਹਾਂਜੀ, ਤੇ ਹੁਣ ਆਪਾਂ ਮੁੱਲ ਕਰਦੇ 30,000, 26,000 ਦੀ ਦੇ ਦਈਏ ਤੇ ਕਰਨਾ ਮਾਨ ਤਾਨ।
ਕਰ ਦਈਏ ਮਾਨਤਾਨ ਜਿੱਥੇ ਦੇ।
ਪੰਜੀ ਪੂਰੇ ਦੀ ਭਾਜੀ ਦੇ ਦਾਂਗੇ, 40,000 ਰੁਪਇਆ ਵੈੜ ਨਾਲ ਲਾ ਦੂ, 4 ਮਹੀਨੇ ਜਿਹੜਾ ਵੀ ਸਾਂਭੂ ਤੇ ਭਾਈ ਕਮੇਟੀ ਸਮਝ ਲੈ ਭਲਾ ਕੋ।
ਠੀਕ ਹੈ, ਠੀਕ ਹੈ। ਲਓ ਇਹ ਤਾਂ ਗੱਲ ਸਹੀ ਆ ਬਾਈ ਜੀ। ਲਓ ਕਮੇਟੀ ਵੀਰ ਨੇ ਕਹਿਤਾ ਤੇ ਕੱਦ ਕਾਠ ਬਹੁਤ ਹੀ ਚੰਗਾ ਵਾ ਤੇ ਇਹ ਵੀ ਕ੍ਰੋਸ ਦੇ ਵਿੱਚ ਆ ਗਈ ਆ ਤੇ ਫੈਟ ਕੁਆਲਿਟੀ ਵੀ ਚਲੋ, ਹਾਂਜੀ, ਫੈਟ ਕੁਆਲਿਟੀ ਵੀ ਚੰਗੀ ਆਈ ਜਾਣੀ ਇਹਦੀ।
ਹਾਂਜੀ, ਤੇ ਬਾਕੀ ਵੱਡੀ ਵੈੜ ਜੇ ਪੂਰੀ ਤੇ ਹੈ, ਪਿੱਠ ਪੂੜਾ ਵਿਖਾ ਲਓ ਕਿੱਡਾ ਵੱਡੀ ਵੈੜ ਲੱਗੀ, ਕੋਈ ਗਰਮੀ ਦੀ ਇਹਨੂੰ ਭਾਜੀ ਪਰਵਾਹ। ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ ਢਿੱਲੋਂ ਡੇਅਰੀ ਫਾਰਮ ਤੇ।